ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਟਾਈਮ ਹੋ ਗਿਆ ਜੀ 10:15। ਰੋਟੀ ਬਣਾ ਲਈ, ਖਾ ਲਈ ਆਪਾਂ ਸਾਰਿਆਂ ਨੇ। ਤੇ ਹੁਣ ਆਪਾਂ ਨੇ ਮੱਝ ਦਾ ਕੰਮ ਨਿਬੜ ਗਿਆ, ਅੰਦਰ ਹੀ ਹੈ, ਹਜੇ ਧੁੱਪ ਨਹੀਂ ਨਿਕਲੀ। ਧੁੰਦ ਬਹੁਤ ਆ। ਆ ਭਾਈ ਜੀ ਸਾਡੇ ਬਿਮਾਰ ਹੋਏ ਪਏ ਨੇ, ਦੇਖ ਲਓ ਕੱਪੜੇ ਕਿੰਨੇ ਪਾਏ ਹੋਏ ਨੇ। ਕੋਟ ਕੂਟ ਕਿੱਥੇ ਨੇ ਆਪਣੇ? ਇਹ ਤਾਂ ਗਿੱਲਾ ਹੋਊਗਾ। ਅੰਦਰੋਂ ਚਿੱਟਾ ਨਹੀਂ ਪਾਇਆ ਹੈ ਅੰਦਰ? ਉਹ ਚਿੱਟਾ ਪਾ, ਉਹ ਸੁੱਕ ਗਿਆ ਹੋਣਾ। ਲਓ ਜੀ, ਆਪਾਂ ਤੁਹਾਨੂੰ ਮੱਝ ਦਿਖਾਈ, ਇਹਨਾਂ ਨੇ ਕੱਟਾ। ਜਮੀ ਨਹੀਂ ਬਹਿੰਦੀ ਉਹਦੀ, ਐ ਕਰਕੇ ਉੱਠ ਖੜਦੀ ਹੈ। ਦੇਖੀ, ਅਸੀਂ ਇਹਨੂੰ ਹਰਾ ਪਾਉਂਦੇ ਹਾਂ ਹੁਣ। ਹਰਾ ਸਾਡੇ ਉਹ ਖਤਮ ਦੀ, ਪਹਿਲਾਂ ਤਾਂ ਇਹ ਮੱਕੀ ਖਾਂਦੀਆਂ ਤੀਆਂ। ਆ ਫੋਕੇ ਜੇ ਜੌਂ ਇਹਨੂੰ ਸਵਾਦ ਹੀ ਨਹੀਂ ਲੱਗਦੇ, ਬਸ ਇੱਕ ਥੋੜਾ ਜਿਹਾ ਟਾਈਮ ਪਾਸ ਕਰ ਰਹੀ ਹੈ। ਅੱਜ ਦਾ ਦਿਨ ਹੋਰ ਹੈ, ਚਲ ਕੱਲ ਤੋਂ ਤੈਨੂੰ ਸੰਨੀ ਪਾ ਦਾਂਗੇ। ਆ ਬੈਠਾ ਆਪਣਾ ਮੂਰਾ ਕੱਟਾ ਹੈ। ਮੈਨੂੰ ਕਮੈਂਟ ਆਇਆ, ਕਹਿੰਦੇ ਜੀ ਤੁਹਾਡਾ ਮੋਹਰਾ ਕੱਟਾ ਹੈ। ਸਰਦਾਰ ਜੀ ਵੀ ਕਹਿੰਦੇ, ਮੈਂ ਕਿਹਾ ਨਾ, ਮੈਨੂੰ ਨਹੀਂ ਪਤਾ। ਇਹ ਮੋਹਰਾ ਕੱਟਾ ਨਹੀਂ ਹੈਗਾ, ਇਹ ਪਿੰਦਰ ਦਾ ਬੋਲਟ ਹੈ। ਹੈ ਪਿੰਦਰਾ? ਅਸੀਂ ਪਿੰਦਰ ਨੂੰ ਸਮਾਤਾ, ਉਹ ਕਹਿੰਦਾ ਮੈਂ ਬੋਲਟ ਲੈਣਾ। ਮੈਂ ਕਿਹਾ ਤੂੰ ਸਾਂਭ ਸਮਾਈ ਕਰ ਲੈ ਇਹਦੀ, ਵੇਚ ਕੇ ਇਹਨੂੰ ਬੋਲਟ ਲੈਣੀ। ਲਓ ਜੀ, ਰਾਤ ਵੀ ਅਸੀਂ ਇੱਥੇ ਮੰਜਾ ਡਾਹਿਆ ਸੀ ਇਹਦੇ ਕੋਲ ਬਾਰੀ ਨਾਲ, ਅੱਧੀ ਅੱਧੀ ਰਾਤ ਤੱਕ ਨਿਗਾਹ ਰੱਖੀ। ਪਤਾ ਕੀ ਹੈ, ਪਸ਼ੂ ਦਾ ਪਤਾ ਨਹੀਂ ਹੁੰਦਾ। ਲਓ ਜੀ, ਪਸ਼ੂਆਂ ਦੀ ਪੂਰੀ ਸੇਫਟੀ ਆ। ਹਜੇ ਸਾਡੀ ਮਾਸੀ ਗੋਹੇ ਵਾਲੀ ਲੇਟ ਆਉਂਦੀ ਹੈ, ਅਸੀਂ ਪਹਿਲਾਂ ਹੀ ਅੱਜ ਹੁਣ 2 ਦਿਨ ਹੋ ਗਏ ਸਿੱਟ ਦਿੰਦੇ ਹਾਂ ਕਿ ਸੂਆ ਹੋਇਆ ਪਸ਼ੂ ਆ, ਸਫਾਈ ਚੰਗੀ ਹੁੰਦੀ ਹੈ। ਨਾਲੇ ਸੁੱਕ ਜਾਂਦੀ ਹੈ ਜਗ੍ਹਾ, ਹੁਣ ਇਹ ਨਿੱਘੇ 'ਚ ਬਹਿ ਜੂਗੀ। ਪਰ ਆਹ ਕੰਮ ਨਿਬੜਿਆ। ਹੁਣ ਆਪਾਂ ਬਾਕੀ ਦੀਆਂ ਉਹ ਕੱਢਤੀਆਂ। ਧੁੰਦ, ਅੱਜ ਧੁੱਪ ਨਿਕਲੀ ਨਹੀਂ। ਕੱਲ ਵੀ 12-1 ਵਜੇ ਨਿਕਲੀ ਸੀ, ਹਜੇ ਤਾਂ 10:15 ਹੀ ਹੋਏ ਨੇ। ਤੇ ਆਪਾਂ ਬਣਾਉਂਦੇ ਹਾਂ ਜੀ ਹੁਣ ਅਲਸੀ ਦੀਆਂ ਪਿੰਨੀਆਂ। ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਸਾਨੂੰ ਢੂਹੀ ਦੀ ਦਵਾਈ ਜ਼ਰੂਰ ਦੱਸਿਓ। ਹੁਣ ਆਪਾਂ ਬਣਾਉਂਦੇ ਹਾਂ, ਫਿਰ ਤੁਹਾਨੂੰ ਦਿਖਾਵਾਂਗੇ ਭੈਣ ਕੋਲ ਜਾ ਕੇ। ਲਓ ਜੀ, ਹੁਣ ਆਪਾਂ ਬਣਾ ਰਹੇ ਹਾਂ ਅਲਸੀ ਦੀਆਂ ਪਿੰਨੀਆਂ ਤੇ ਇੱਧਰ ਗੁੜ।
ਹਾਂਜੀ।
ਪਹਿਲਾਂ ਚਾਸ਼ਨੀ ਬਣਾਉਣੀ ਪੈਂਦੀ
ਇਹ ਗੁੜ ਦੀ ਚਾਸ਼ਨੀ, ਹਾਂ, ਇਹ ਵੀ ਚਲੋ ਆਪਣੀ ਨਾਲ ਦੀ ਨਾਲ ਤਿਆਰ ਹੋ ਜੂਗੀ। ਇਧਰੋਂ ਆਪਾਂ ਆਹ ਸਾਰਾ ਕੰਮ ਕਰ ਲਾਂਗੇ, ਇਧਰੋਂ ਆਪਣੀ ਚਾਸ਼ਨੀ ਤਿਆਰ ਹੋ ਜੂਗੀ।
ਹੁਣ ਅੱਜ ਆਪਾਂ ਤੁਹਾਨੂੰ ਪੂਰੀ ਡਿਟੇਲ ਦੇਵਾਂਗੇ। ਦੇਖੋ ਜਿਸ ਤਰ੍ਹਾਂ ਡਰਾਈ ਫਰੂਟ ਆ, ਆਹ ਹੈਗੇ ਨੇ।
ਹਾਂਜੀ, ਇਹ ਅਲਸੀ ਆਪਾਂ ਭੁੰਨ ਲਈ ਸੀ ਦੀਦੀ ਪਹਿਲਾਂ।
ਅੱਛਾ, ਭੁੰਨੀ ਹੋਈ ਹੈ।
ਅਲਸੀ, ਹਾਂ, ਇਹ ਭੁੰਨੀ ਹੋਈ ਹੈ।
ਹੁਣ ਇਹਨੂੰ ਪੀਸੇਂਗੀ?
ਇਹ ਭੁੰਨਣੀ ਪੈਂਦੀ ਹੈ, ਹਾਂਜੀ ਹਾਂ। ਅੱਛਾ। ਸਾਰੇ ਡਰਾਈ ਫਰੂਟ ਵੀ ਆਪਾਂ ਨੇ ਭੁੰਨ ਲਏ ਨੇ। ਵੀ ਐ ਵੀ ਚਲੋ ਜਦੋਂ ਆਪਣਾ ਆਰਡਰ ਬਾਹਰ ਜਾਣਾ ਹੁੰਦਾ ਫਿਰ ਕੋਈ ਦਿੱਕਤ ਨਹੀਂ, ਇਹ ਖਰਾਬ ਨਹੀਂ ਹੁੰਦੀਆਂ ਹੈਗੀਆਂ।
ਅੱਛਾ, ਆਹ ਤਾਂ ਪੀਸ ਲਈ ਤੁਸੀਂ ਤਾਂ?
ਹਾਂਜੀ ਹਾਂ, ਇਹ ਮੈਂ ਪੀਸ ਲਈ ਸੀ।
ਬਸ ਇਹ ਤਾਂ ਥੋੜੇ ਜਿਹੇ ਨਾਲ ਹੀ ਬਰੀਕ ਹੋ ਜਾਂਦੀ ਹੋਊ।
ਹਾਂਜੀ ਹਾਂ।
ਦੇਖੋ ਜੀ, ਮਿਕਸਰ ਨਾਲ ਪੀਸੀ ਜਾਂਦੀ ਹੈ ਇਸ ਤਰ੍ਹਾਂ, ਮਿਕਸੀ ਨਾਲ ਪੀਸ ਲਈ ਪਹਿਲਾਂ। ਹਾਂ, ਦਰਦਰੀ ਜੀ ਹੈ ਬਸ, ਬਾਹਲੀ ਵੀ ਨਹੀਂ ਬਰੀਕ ਹੈ ਨਾ।
ਹਾਂ, ਨਹੀਂ, ਜ਼ਿਆਦਾ ਵੀ ਨਹੀਂ ਕਰਨੀ ਵੀ ਆਪਾਂ ਨੂੰ ਫਿਰ ਟੇਸਟ ਵੀ ਆਵੇ ਨਾ।
ਇਹ ਆ ਕੀ ਹੈ ਤੇਰੇ ਕੋਲ?
ਇਹ ਆਪਣੇ ਨੇਗੇ, ਇਹ ਆਪਾਂ ਮੱਕੀ ਦਾ ਆਟਾ ਪਾਉਂਦੇ ਆ।
ਮੱਕੀ ਦਾ ਆਟਾ, ਠੀਕ ਹੈ।
ਮੱਕੀ ਦਾ ਨਹੀਂ, ਵੇਸਣ, ਛੋਲਿਆਂ ਦਾ।
ਵੇਸਣ, ਇੱਕ ਦਿਨ ਦਾ ਤਾਂ ਛੋਲੇ ਪੀਸੀ ਜਾਂਦੀ ਸੀ।
ਹਾਂ, ਛੋਲੇ। ਛੋਲੇ ਨੇ, ਇਹ ਵੀ ਛੋਲੇ ਨੇ, ਉਹ ਮੱਕੀ ਦਾ ਦੇਖ ਕੇ ਨਾ, ਉਹਦੇ ਵਰਗਾ ਰੰਗ ਦੇਖ ਕੇ ਮੱਕੀ ਦਾ ਯਾਦ ਆ ਗਿਆ।
ਆਪਾਂ ਹੁਣ ਮੱਕੀ ਖਾਂਦੇ ਹਾਂ।
ਕੁਛ ਅੱਜ ਮੈਂ ਮੱਕੀ ਦੀਆਂ ਰੋਟੀਆਂ ਬਣਾਈਆਂ ਸੀ ਸਵੇਰੇ, ਤਾਂ ਹੀ ਮੈਨੂੰ ਮੱਕੀ ਯਾਦ ਹੈ।
ਰਹੀ।
ਇਹ ਵੀ ਆਪਾਂ ਨੇ ਸਾਰੇ ਭੁੰਨੇ ਨੇ ਦੇਸੀ ਘਿਓ 'ਚ।
ਇਹ ਡਰਾਈ ਫਰੂਟ ਸਾਰਾ ਭੁੰਨਿਆ ਹੋਇਆ ਜੀ।
ਹਾਂ, ਘਰ ਦੇ ਦੇਸੀ ਘਿਓ 'ਚ ਆਪਾਂ ਭੁੰਨਦੇ ਆਂਗੇ।
ਰਣਦੀਪ ਨੇ ਵੀ ਪੇਟੀ ਸਮਾਨ ਦੀ ਜਿਵੇਂ ਸੂਟਾਂ ਵਾਲੀਆਂ ਕਰੇ।
ਹੋਰ ਫਿਰ ਆਪਾਂ ਸਾਰਾ ਸਮਾਨ ਇਹ 'ਚ ਪਾ ਕੇ ਰੱਖਦੇ ਆਂ, ਨਾਲੇ ਆਪਾਂ ਨੂੰ ਪਤਾ ਲੱਗ ਜਾਂਦਾ ਸਟਾਕ ਵੀ ਕਿਹੜੀ ਚੀਜ਼ ਪਈ ਹੈ, ਕਿਹੜੀ ਲਿਆਉਣ ਵਾਲੀ ਹੈ।
ਆ ਤੇਰਾ ਗੁੜ ਤਾਂ ਨਹੀਂ ਥੱਲੇ ਲੱਗਦਾ
ਨਾ ਨਾ, ਇਹ ਨਹੀਂ ਲੱਗਦਾ ਜੀ।
ਹੋਰ ਇਹ ਸਾਰਾ ਕੁਝ ਤਾਂ ਪਹਿਲਾਂ ਉਹ ਕਰਿਆ ਹੋਇਆ।
ਹਾਂਜੀ ਹਾਂ, ਸਾਰਾ ਆਪਾਂ ਭੁੰਨ ਲਿਆ।
ਇਹ ਉਹ ਨੇ ਮਗਜ,
ਮਗਜ ਤੇ ਆਪਣੀ ਉਹ ਹੈਗੀ ਇਹ
ਉਹ ਸੌਂਫ ਨਹੀਂ,
ਖਸਖਸ।
ਖਸ ਖਸ। ਮੇਰੇ ਨਪੁੱਤਿਆਂ ਦਾ ਤਾਂ ਨਾਮ ਹੀ ਇਹੋ ਜਿਹਾ ਜਿਹੜਾ ਭੁੱਲ
ਮੈਂ ਵੀ ਭੁੱਲ ਜਾਂਦੀ ਆ। ਖਸਖਸ।
ਦਿਮਾਗ ਜੇ ਤੇ ਫਿਰਦਾ ਰਹੂ ਵੀ ਇਹ ਕੀ ਹੈ।
ਤੇ ਇਹ ਨਾ ਆਪਣੀ ਢੂਹੀ ਵਾਸਤੇ ਦੀਦੀ ਬਹੁਤ ਵਧੀਆ ਚੀਜ਼ ਹੈ। ਖੁਦ ਅਸੀਂ ਵਰਤ ਰਹੇ ਆਂਗੇ ਆ, ਗੁਰਵੀਰ ਦੀ ਬਹੁਤ ਢੂਹੀ ਦੁਖਦੀ ਹੈ। ਇਹਨੂੰ ਵੀ ਮੈਂ ਹੋਰ ਤਾਂ ਕੁਝ ਖਾਂਦਾ ਨਹੀਂ, ਪਰ ਅਲਸੀ ਦੀ ਪਿੰਨੀ ਇਹਨੂੰ ਮੈਂ ਜ਼ਰੂਰ ਦਿੰਨੀ ਆ ਸਵੇਰੇ ਇੱਕ ਵੀ ਅਲਸੀ ਦੀ ਪਿੰਨੀ ਖਾ ਹਨਾ, ਇਹਦੇ ਨਾਲ ਠੀਕ ਹੋ ਜੂ।
ਵਧੀਆ ਰਹਿੰਦੇ ਨੇ।
ਤੇ ਇੱਕ ਭੈਣ ਨੇ ਹੋਰ ਆਪਾਂ ਨੂੰ ਪੁੱਛਿਆ ਸੀਗਾ, ਕਹਿੰਦੇ ਵੀ ਸਾਡੇ ਬੇਟੇ ਦੀ ਉਹ ਹੈਗਾ ਵੀ ਜ਼ੁਕਾਮ ਜਾਂ ਨਜ਼ਲਾ ਉਹਨੂੰ ਛੇਤੀ ਹੁੰਦਾ, ਤੇ ਉਹਦੇ ਲਈ ਆਪਣਾ ਵੇਸਣ ਦੀਆਂ ਪਿੰਨੀਆਂ ਬਹੁਤ ਵਧੀਆ ਨੇ। ਵੀ ਵੇਸਣ ਦੀਆਂ, ਹਾਂ, ਜਿਹੜੀ ਤੁਸੀਂ ਖਾਧੀ ਹੈ, ਇਹ ਆਰਡਰ ਹੀ ਹੈਗਾ ਉਹਨਾਂ ਦਾ, ਬਣਾਇਆ ਸੀ ਆਪਾਂ।
ਆਹ ਵਾਲੀਆਂ ਜਿਹੜੀ ਮੈਂ ਖਾ ਲਈ, ਇਹਦਾ ਦੇਖੋ ਜੀ, ਮੈਂ ਟੇਸਟ ਕਰਕੇ ਦੇਖੀ, ਟੇਸਟ ਬਹੁਤ ਵਧੀਆ ਲੱਗਿਆ ਇਹਦਾ।
ਕਿਉਂਕਿ ਜਿਹੜਾ ਵੇਸਣ ਹੁੰਦਾ ਨਾ, ਇਹ ਉਪਯੋਗਤਾ ਕਰਦਾ ਨਾ ਜ਼ੁਕਾਮ ਨੂੰ, ਨਜ਼ਲੇ ਨੂੰ।
ਹਾਂ, ਜ਼ੁਕਾਮ ਵਾਸਤੇ ਤਾਂ ਬੇਸਨ ਵਧੀਆ ਹੁੰਦਾ।
ਹਾਂ, ਇਹ ਬਹੁਤ ਵਧੀਆ।
ਇਹ ਚ ਕੀ ਕੁਛ ਪਾਇਆ ਰਣਦੀਪ ਫਿਰ? ਕਾਹਦੀਆਂ ਨੇ ਇਹ?
ਇਹ ਚ ਦੀਦੀ ਵੇਸਣ ਵੀ ਆਪਾਂ ਦੂਜਾ ਨਹੀਂ ਪਾਉਂਦੇ ਹੈਗੇ, ਛੋਲੇ ਲੈ ਕੇ ਆਉਂਦੇ ਆ ਭੁੰਨੇ ਭੁਨਾਏ, ਉਹ ਵਾਲਾ ਪੀਸਦੇ ਆ।
ਫਿਰ ਪੀਸ ਦੇ ਉਹਨੂੰ। ਹਾਂ
ਹਾਂ, ਜੇ ਆਪਾਂ ਖੋਆ ਪਵਾਉਣਾ ਮਰਜ਼ੀ ਆ, ਖੋਆ ਵੀ ਪਾ ਦਿੰਦੇ ਆ, ਜੇ ਘਿਓ ਪਵਾਉਣਾ ਘਿਓ ਦੇਸੀ ਉਹਦੀਆਂ ਵੀ ਬਣਾ ਦਿੰਦੇ ਆ।
ਠੀਕ ਹੈ, ਟੇਸਟ ਤਾਂ ਠੀਕ ਹੈ ਇਹਦਾ ਵੀ।
ਹਾਂ, ਆਪਣੀ ਮਰਜ਼ੀ ਹੈ। ਜੇ ਕਿਸੇ ਨੇ ਡਰਾਈ ਫਰੂਟ ਅਗਲਾ ਕਹਿੰਦਾ ਹੈ ਨਾ, ਉਹ ਵੀ ਪਾ ਦਾਂਗੇ। ਜੇ ਕਿਸੇ ਨੇ ਸਿੰਪਲ ਬਣਵਾਉਣੀਆਂ ਨੇ, ਆਪਾਂ ਸਿੰਪਲ ਬਣਾ ਦਾਂਗੇ।
ਹੂੰ ਹੂੰ ਪਤਾ ਇਹ ਵੀ ਆਪਦੀ ਆਪਦੀ ਹੁੰਦੇ, ਕਈ ਬਾਹਲਾ ਡਰਾਈ ਫਰੂਟ ਖਾਂਦੇ ਵੀ ਨਹੀਂ, ਕਈ ਜ਼ਿਆਦਾ ਖਾਂਦੇ ਨੇ।
ਹਾਂ, ਖਾਂਦੇ ਨਹੀਂ ਹੈਗੇ।
ਹੁਣ ਕੱਲੇ ਮਖਾਣੇ ਰਹਿ ਗਏ ਹੈ।
ਹਾਂ, ਬਸ ਮਖਾਣੇ ਰਹਿ ਗਏ ਜੀ। ਇਹ ਵੀ ਆਪਾਂ ਭੁੰਨ ਲਏ ਸੀਗੇ। ਇਹ ਨਾ ਭੁੰਨ ਕੇ ਐਨ ਜਮਾ ਕ੍ਰਿਸਪੀ ਬਣ ਜਾਂਦੇ ਨੇ।
ਲਓ ਜੀ, ਸਾਰਾ ਕੁਝ ਮਿਕਸਰ ਨਾਲ ਪੀਸਿਆ ਗਿਆ। ਹੁਣ ਇਹਦੇ ਵਿੱਚ ਗੁੜ ਪਾਉਣਾ।
ਬਸ ਆਪਾਂ, ਹਾਂਜੀ ਹਾਂ, ਬਸ ਆਪਣੀ ਚਾਸਨੀ ਤਿਆਰ ਹੋ ਜੂਗੀ, ਚਾਸਨੀ ਪਾ ਦੇਣੀ ਆਪਾਂ ਇਹਦੇ ਵਿੱਚ।
ਮੰਮੀ ਦੇ ਤਾਂ ਜਵਾਕ ਵੀ ਖਾਂਦੇ ਨੇ, ਟੇਸਟੀ ਨੇ। ਮੁੰਡਾ ਮਾਸੀ ਟੇਸਟੀ ਨੇ। ਮੈਂ ਕਿਹਾ ਆਹੋ।
ਦੇਸੀ ਘਿਓ ਵੀ ਪਾ ਦਿੰਦੇ ਹੁੰਦੇ ਆ, ਪਰ ਜਿਹਦਾ ਇਹ ਆਰਡਰ ਉਹਨਾਂ ਨੇ ਕਿਹਾ, ਕਹਿੰਦੇ ਵੀ ਸਾਡੇ ਦੇਸੀ ਘਿਓ ਨਾ ਪਾਈਓ, ਜ਼ਿਆਦਾ ਉਹ ਹੋ ਜਾਊਗਾ।
ਹਾਂ, ਤੂੰ ਇੱਕ ਦਿਨ ਦੇਸੀ ਘਿਓ ਵੀ ਪਾਇਆ ਤੀ ਨਾ।
ਹਾਂ, ਦੇਸੀ ਘਿਓ ਵੀ ਪਾਇਆ ਸੀਗਾ। ਉਹ ਕਹਿੰਦੇ ਜ਼ਿਆਦਾ ਹੈਵੀ ਹੋ ਜੂ।
ਅੱਛਾ, ਇਹ ਚ ਪਾਉਣਾ ਨਹੀਂ।
ਹਾਂ, ਕਹਿੰਦੇ ਬੱਚਿਆਂ ਨੇ ਫਿਰ ਖਾਣਾ ਨਾ।
ਹਾਂ,
ਇਹ ਅੱਜ ਲਾਉਣਾ ਆਪਾਂ ਨੇ ਆਰਡਰ, ਤਾਂ ਹੀ ਅੱਜ ਸਵੇਰੇ ਹੀ ਲੱਗੇ ਆਪਾਂ ਬਣਾਉਣ।
ਮੇਰੇ ਕਸਟਮਰ ਤੁਰੇ ਹੋਏ ਨੇ, ਮੈਂ ਕਿਹਾ ਜੇ ਵੀਡੀਓ ਬਣਾਉਣੀ ਉਹਨਾਂ ਦੇ ਸੂਟਾਂ ਦੀਆਂ।
ਸਾਰੇ ਬਿਜ਼ੀ ਹੋਏ ਪਏ ਨੇ।
10 ਵਜੇ ਦਾ ਟਾਈਮ ਦਿੱਤਾ ਸੀ ਉਹਨਾਂ ਨੇ, ਮੈਂ ਲੇਟ ਕਿਹਾ, ਮੈਂ ਕਿਹਾ ਜੀ ਘੰਟਾ ਕੁ ਲੇਟ ਹੋ ਜਾਓ।
ਉਧਰ ਗੁਰਵੀਰ ਵੀ ਹੁਣ ਪਾਰਸਲ ਲੈ ਕੇ ਗਏ ਆ ਉਧਰ, ਇਹਨਾਂ ਨੇ ਪਹਿਲਾਂ ਸਵੇਰੇ ਪੈਕਿੰਗ ਕੀਤੀ ਆ, ਹੁਣ ਉਧਰ ਖੋਆ ਕੱਢਣ ਲੱਗੇ ਨੇ।
ਇਹ ਮਤਲਬ ਵਧੀਆ ਆਪਾਂ ਆਪਦਾ ਕੰਮ ਕਰਦੇ ਬਿਜੀ ਰਹਿੰਦੇ ਆ ਵਿਹਲੇ, ਨਾਲੇ ਸਾਰਾ ਦਿਨ ਵਿਹਲੇ ਫੋਨ ਦੇਖੀ ਜਾਂਦੇ ਆ, ਸਿਰ ਦੁਖਣ ਲੱਗ ਜਾਂਦਾ।
ਬਹੁਤ ਬਹੁਤ ਵਧੀਆ ਦੀਦੀ। ਹਾਂ, ਫੋਨ ਉਹੀ ਤਾਂ ਗੱਲ ਹੈ।
ਲੈ ਵੀ
ਆਪਾਂ ਚੈੱਕ ਕਰ ਲਈਏ, ਆਪਾਂ ਥੋੜਾ ਜਿਹਾ ਨਾ ਤੇਜ਼ ਕਰ ਦਿੰਦੇ ਤਾਂ ਕਿ ਜਲਦੀ ਹੋ ਜਾਏ। ਪਹਿਲਾਂ ਮੈਨੂੰ ਐ ਸੀ ਵੀ ਚੱਲ ਆਰਾਮ ਨਾਲ ਬਣੀ ਜਾ।
ਇਹ ਬਣੀ ਨਹੀਂ ਅਜੇ,
ਨਹੀਂ, ਹਜੇ ਨਹੀਂ ਦੀਦੀ ਬਣੀ।
ਕਿਵੇਂ ਵੀ ਇਹਦੀ ਗਾੜੀ ਹੋਊ ਹੋਰ?
ਇਹਦਾ ਐ ਮਾੜਾ ਜਿਹਾ ਹੱਥ ਲਾ ਕੇ ਨਾ ਐ ਪਤਾ ਲੱਗਦਾ, ਜਦੋਂ ਦੋ ਤਾਰ ਹੋ ਜਾਣ ਮਤਲਬ ਬਣ ਗਈ।
ਅੱਛਾ ਠੀਕ ਹੈ।
ਜੇ ਆਪਾਂ ਕੱਚੀ ਪਾ ਦਿੰਨੇ ਆ ਫਿਰ ਉਹ ਜੁੜਦੀਆਂ ਨਹੀਂ ਪਿੰਨੀਆਂ।
ਲਓ ਜੀ ਮਾਸੀ ਪਹੁੰਚ ਗਈ, ਇਸ ਤਾਂ ਸਿੱਟ ਲਿਆ ਅੱਜ। ਮੈਂ ਤਾਂ ਮਹਾ ਧੁੰਦ ਜੀ ਆ ਵਿਚਾਰੀ, ਉਹ ਕੱਲੀ ਆਊਗੀ। ਕੱਲ ਵੀ ਫਿਰ ਉਹ ਮੈਂ ਸੂਈ ਕਰਕੇ ਬਾਹਲਾ ਗਿੱਲਾ ਜਿਹਾ ਹੋਇਆ ਪਿਆ ਸੀ, ਉਹ ਸੁੱਕ ਜਾਂਦਾ ਨਾਲ ਹੁੰਦਾ, ਫਿਰ ਉਹ ਬਹਿ ਜਾਂਦੀ ਹੈ। ਲਓ ਜੀ ਸਾਡੇ ਹਲਵਾਈ ਦੀਆਂ ਮੱਝਾਂ ਗਾਈਆਂ ਚੈੱਕ ਕਰੋ, ਕੋਈ ਇਹ ਟੀਕਾ ਨਹੀਂ ਲਾਉਂਦਾ, ਸੱਜਰ ਸੂਈਆਂ ਨੇ ਲਵੇਰੀਆਂ, ਵਧੀਆ ਸਾਰਾ ਘਰ ਦੇ ਦੁੱਧ ਤੋਂ ਘਿਓ, ਖੋਆ, ਗਾਜਰ ਪਾਕ ਤਿਆਰ ਕਰਦੇ ਨੇ, ਅਲਸੀ ਦੀਆਂ ਪਿੰਨੀਆਂ ਵਗੈਰਾ। ਆਹ ਸਾਡੀ ਮਾਸੀ ਰੱਖੀ ਹੋਈ ਹੈ ਸਾਡੇ ਲਵੇ ਗੋਹਾ ਸਿੱਟਣ। ਤੇਰਾ ਵੀ ਪਾ ਦੀ ਨੰਬਰ ਵੀ ਜੇ ਤੂੰ ਗੋਹਾ ਸੁੱਟਿਆ ਹੋਣਾ ਕਿਸੇ ਨੇ। ਗੱਲ ਕਰ, ਵਿਚਾਰੀ ਦੂਰ ਜਾ ਨਹੀਂ ਸਕਦੀ। ਵਧੀਆ ਕੰਮ ਹੈ ਵੈਸੇ, ਠੀਕ ਰਹਿੰਦਾ। ਅਸੀਂ ਤਾਂ ਆਪ ਬਣਾ ਲਿਆ ਗਾਜਰ ਪਾਕ ਇਹਨਾਂ ਤੋਂ।
ਬਣਾ ਲੈ।
ਆ ਗੁਰਵੀਰ ਦਾ ਬੋਲਟ ਖੜਾ ਹੈ, ਸਾਡੀ ਮੈਂਸ ਨੇ ਕੱਟਾ ਦੇਤਾ, ਕਹਿੰਦੇ ਇੱਕ ਗੁਰਵੀਰ ਨੂੰ ਦੇਤਾ, ਬੋਲਟ ਮੰਗਦਾ ਸੀ ਕੱਟਾ ਵੀ ਪਾਲ ਕੇ ਬੋਲਟ ਲੈ ਆਈ। ਇੱਕ ਕੱਲ ਅਸੀਂ ਪਿੰਦਰ ਨੂੰ ਦੇਤਾ, ਮੈਂ ਕਿਹਾ ਚੱਕ ਤੇਰਾ ਵੀ ਬੋਲਟ ਆ ਗਿਆ।
ਵਧੀਆ ਰੇ।
ਨਹੀਂ ਮਾਸੀ ਬਲਾਈ ਸੋਹਣਾ ਕੱਟਾ ਹੈ, ਪੰਜ ਕੁ ਲੈਣਾ।
ਅੱਛਾ, ਚੱਲ ਵਧੀਆ। ਜਿਵੇਂ ਆਪਣੇ ਕੱਟੇ,
ਜਿਵੇਂ ਸਾਡੇ ਹੈਗਾ, ਸਾਡੇ ਵੀ ਕੱਟਾ ਗਾ।
ਹਾਂ ਹਾਂ, ਧੁੱਪ ਨਿਕਲੂ ਤਾਂ ਹੈਗੀ, 11-12 ਵਜੇ ਨਿਕਲੂ ਹੈ ਨਾ।
ਇਹ ਹੁਣ ਵਟਾਊਗਾ ਫਿਰ ਨਾਲ।
ਗੁਰਵੀਰ ਕੱਲ ਸੱਚ ਤੁਹਾਡੇ ਉੱਥੇ ਤੂੰ ਹੈਗਾ ਤੇ ਨਾਲ ਉਹਦੇ ਪਿੰਦਰ ਦਾ ਹਮਸ਼ਕਲ ਮਿਲਿਆ ਸੀ ਫਤਿਹਗੜ੍ਹ ਸਾਹਿਬ।
ਨਾ, ਮੈਂ ਨਹੀਂ ਸੀ।
ਇਹ ਆ ਗਿਆ ਸੀ।
ਮੈਂ ਤਾਂ ਟਰਾਲੀ 'ਚ ਸੀਗਾ, ਉਹ ਰਾਮਨ ਕੋਲੇ ਆ ਗਏ ਸੀਗੇ, ਉੱਥੇ ਮਿਲਿਆ ਸੀ।
ਅੱਛਾ ਅੱਛਾ, ਦੇਖੀ ਮੈਨੂੰ ਲਾਹੌਰ ਨਾਲ ਦੇ ਉਹਦੇ ਕੱਪੜੇ ਜਮੀ, ਬਸ ਕੱਲੇ ਕੱਦ ਦਾ ਫਰਕ ਰਹਿ ਗਿਆ।
ਕਹਿੰਦੇ ਨਾਲ ਦੀ ਉਹ ਹੁੱਡੀ ਪਾ ਰੱਖੀ, ਨਾਲ ਦੇ ਕੱਪੜੇ।
ਇਹਦਾ ਕੱਦ ਲੰਬਾ ਸੀ, ਉਹ ਮੁੰਡੇ ਦਾ ਕੱਦ ਛੋਟਾ ਸੀ। ਉਹ ਰਾਤ ਮੈਨੂੰ ਵੀਡੀਓ ਭੇਜੀ, ਕਹਿੰਦੀ ਦੀਦੀ ਮੈਂ ਤੁਹਾਨੂੰ ਵੀਡੀਓ ਭੇਜੀ ਆ, ਦੇਖਿਓ ਬੇਟਾ ਛੋਟਾ ਹੀ ਹੈ। ਦੇਖੀ ਉਹਨਾਂ ਨੂੰ ਕਰੀ ਜਾਣ, ਬਾਈ ਤੁਸੀਂ ਕਿੱਥੇ ਵਿਸੜ ਗਏ ਤੇ।
ਕਹਿੰਦੇ ਮੇਲੇ 'ਚ ਵਿਸੜੇ ਹੋਏ ਨੇ।
ਹੋਰ
ਕਹਿੰਦੇ ਹੁੰਦੇ ਨੇ ਦੀਦੀ, ਆਪਣੀ ਸ਼ਕਲ ਦੇ ਦੋ ਬੰਦੇ ਹੁੰਦੇ ਨੇ।
ਉਹ ਕੜਸੀ ਕੁੜਸੀ।
ਰਲਾ ਦੇ ਇੱਕ ਮਿੰਟ।
ਕੜਸੀ ਮੁੰਡੇ ਨੇ ਚੱਕਣੀ ਤੀ ਜਿਹੜਾ ਆਪਣੀ ਪੀੜੀ ਲੈ ਕੇ ਬੈਠਿਆ।
ਹਾਂ, ਬਸ ਨਾ ਇਹਦੇ ਨਾਲ ਲਾ ਲਾਂਗੇ ਜੀ।
ਆ ਵੀ ਰਣਦੀਪ ਟੋਕਰੇ 'ਚ ਵੀ ਇੱਕ, ਅੱਛਾ ਇਹਦੇ ਨਾਲ ਰਲਾਉਂ। ਲਓ ਜੀ ਦੋ ਤਾਰ ਵਾਲੀ ਬਣ ਗਈ ਇਹ ਚਾਸਨੀ।
ਹਾਂਜੀ ਹਾਂ, ਬਸ ਉਦੋਂ ਫਿਰ ਮੰਨ ਲਓ ਇਹ ਤਿਆਰ ਆ। ਜਦੋਂ ਇਹ ਆਪਾਂ ਹੱਥ ਤੇ ਪਾ ਕੇ ਥੋੜੀ ਦੇਖ ਲੈਂਦੇ ਆ।
ਚੱਲ ਗੁਰਵੀਰ ਬਾਹਰੇ ਨਿਕਲਦਾ ਸੀ ਹੁਣ, ਆਪਦੇ ਮੰਮੀ ਡੈਡੀ ਨਾਲ ਕੰਮ ਕਰਾਉਣ ਲੱਗ ਗਿਆ ਤਾਂ ਥੋੜਾ ਜਿਹਾ ਇਹ ਬਾਹਰੇ ਨਿਕਲਣ ਲੱਗ ਗਿਆ ਹਨਾ ਗੁਰਵੀਰ।
ਬਾਹਰ ਤਾਂ ਫਿਰ ਮੈਂ ਟਿਊਸ਼ਨ ਜਾਂਦਾ ਹੁੰਦਾ ਸੀ।
ਬਸ ਇਕੱਲੇ ਟਿਊਸ਼ਨ ਹੀ ਜਾਂਦਾ ਸੀ, ਆ ਕੇ ਫੇਰ ਨਹੀਂ ਸਾਨੂੰ ਤਾਂ ਦੀਂਦਾ ਹੀ ਨਹੀਂ ਸੀ ਵੀ ਗੁਰਵੀਰ ਹੈਗਾ ਘਰੇ ਕਿ ਨਾ।
ਟਿਊਸ਼ਨ, ਸਕੂਲ, ਪਹਿਲਾਂ ਸਕੂਲ ਫਿਰ ਆ ਕੇ ਟਿਊਸ਼ਨ।
ਕੁਰਸੀ ਲੈ ਲਓ ਤੁਸੀਂ।
ਬਸ ਕੋਈ ਨਾ।
ਇੱਕ ਤਾਂ ਇਹ ਨਾ ਗਰਮ ਹੁੰਦੀ ਹੈ, ਗਰਮ ਗਰਮ ਪਾਉਣੀ ਪੈਂਦੀ ਹੈ, ਹੋਰ ਨਹੀਂ ਫਿਰ ਠੰਡੀ ਹੋ ਜਾਂਦੀ ਹੈ ਛੇਤੀ।
ਹੱਥ ਮੱਚਦੇ ਨੇ। ਰਣਦੀਪ, ਵਧੀਆ ਨਾਲੇ ਛੇਤੀ ਬਣ ਜਾਂਦੀਆਂ ਨੇ ਹਨਾ?
ਹੂੰ।
ਅੱਧੇ ਘੰਟੇ ਚ ਬਣ ਜਾਂਦੀਆਂ ਨੇ।
ਨਾ ਲੱਗੇ ਦਾ ਹੀ ਟਾਈਮ ਹੋ ਗਿਆ, ਫਿਰ ਆਪਾਂ ਸਾਰਾ ਕੁਝ ਭੁੰਨਣਾ ਪੈਂਦਾ ਹੁੰਦਾ ਨਾ, ਡਰਾਈ ਫਰੂਟ ਵਗੈਰਾ ਸਾਰਾ।
ਹਾਂ, ਤੂੰ ਪੀਸ ਪੂਸ ਕੇ, ਹਾਂ, ਭੁੰਨਣ ਦਾ ਮੈਨੂੰ ਲੱਗਦਾ ਦੋ ਦੋ ਘੰਟੇ ਹੀ ਲੱਗ ਜਾਂਦੇ ਨੇ।
ਹੋਰ ਲੱਗ ਜਾਂਦਾ ਹੀ ਐ ਤਾਂ। ਬਾਕੀ ਕੁਆਂਟੀਟੀ ਤੇ ਡਿਪੈਂਡ ਕਰਦਾ ਹਨਾ, ਜੇ ਜ਼ਿਆਦੇ ਤਾਂ ਜ਼ਿਆਦਾ ਟਾਈਮ, ਹਾਂ, ਜੇ ਘੱਟ ਦੀ ਬਣਾਉਣੀ ਨੇ ਤੇ ਘੱਟ।
ਜਿੰਨੇ ਸਮਾਨ ਹੋਵੇ, ਹਾਂ। ਅੱਛਾ।
ਹੋਰ ਚੰਗੀ ਤਰ੍ਹਾਂ ਕਰ ਲਈਏ ਥੋੜਾ ਜਿਹਾ।
ਇਹ ਗੁੜ ਕਰਕੇ ਛੇਤੀ ਉਹ ਹੋ ਜਾਂਦੀਆਂ ਨੇ ਹਨਾ?
ਹਾਂਜੀ ਹਾਂ, ਇਹ ਤਾਂ ਖਾਣ 'ਚ ਬਹੁਤ ਸਵਾਦ ਨੇ। ਮੈਥੋਂ ਤਾਂ ਇੱਕ ਹੱਥ ਨਾਲ ਵੱਟੀਆਂ ਜਾਂਦੀਆਂ ਨੇ।
ਗੁਰਵੀਰ ਵੀ ਇੱਕ ਨਾਲ ਹੀ ਵੱਟ ਰਿਹਾ।
ਨਾ ਪੜਤਾ ਮੈਂ ਦੋਨਾਂ ਨਾਲ ਲੈਣਾ।
ਰਣਦੀਪ ਵਾਲਾ ਹੱਥ ਉਹ ਪਿੰਨੀ ਵੱਡੀ ਹੈ।
ਵੱਡੇ ਮੇਰਾ।
ਗੁਰਵੀਰ ਦੇ ਜਿੱਡੇ ਜਿੱਡੇ ਕੁ ਹੱਥ ਨੇ, ਓਡੀ ਓਡੀ ਕੁ
ਹਾਂ,
ਪਿੰਨੀਆਂ ਤਾਂ ਇਹ ਪਿੰਨੀਆਂ ਹੀ ਨੇ।
ਪਿੰਨੀਆਂ ਨੇ।
ਇਹ ਥੋੜਾ ਜਿਹਾ ਹਿਸਾਬ ਨਹੀਂ ਆਂਦਾ, ਕਈ ਵਾਰ ਬਾਜਾ ਜ਼ਿਆਦਾ ਚੱਕਿਆ ਜਾਵੇ ਹਨਾ, ਹੱਥ 'ਚ ਜ਼ਿਆਦੇ ਹੋ ਜਾਂਦੀ ਆ।
ਹੂੰ। ਦੇਖੀ ਹਲਵਾਈ ਕਿਵੇਂ ਲੱਡੂ ਇੱਕ ਸਾਈਜ਼ ਦੇ ਗੋਲ ਗੋਲ ਵੱਟਦੇ ਨੇ।
ਉਹ ਹਲਵਾਈ ਨੇ।
ਕੋਈ ਨਾ, ਹੌਲੀ ਹੌਲੀ ਤੂੰ ਵੀ ਸਿੱਖ ਜਾਏਂਗੀ, ਹੁਣ ਤਾਂ ਹਲਵਾਈਆਂ ਦੀ ਕੁੜੀ ਬਣ ਗਈ। ਨੂੰਹ ਸੱਚ।
ਨੂੰਹ ਬਣ ਗਈ।
ਨੂੰਹ ਬਣ ਗਈ, ਕੁੜੀ ਤਾਂ ਤੂੰ ਸਮਾਣੇ ਦੀ ਹੈ।
ਕਾਲੇ ਵੱਡੇ ਨੇ ਉਹ, ਐਡੀ ਖਾਦੀ ਨਹੀਂ ਜਾਣੀ ਕਿਸੇ।
ਹੂੰ।
ਛੋਟੇ ਕਰਦੇ ਨੇ ਆਪਾਂ।
ਕਿਲੋ ਅਲਸੀ ਦੀਆਂ ਨੇ ਹਨਾ? 2 ਕਿਲੋ ਨੇ।
ਹਾਂਜੀ ਹਾਂ ਹੂੰ।
ਹੋ ਗਈਆਂ ਜੀ ਪਿੰਨੀਆਂ ਤਿਆਰ ਆਪਣੀਆਂ ਢੂਹੀ ਵਾਸਤੇ।
ਕੁਛ ਆਪਣੇ ਕੋਲੇ ਪਈਆਂ ਨੇਗੀਆਂ, ਰਾਤ ਬਣਾਈਆਂ ਸੀ ਆਪਾਂ ਨੇ, ਕੁਛ ਘੱਟ ਸੀਗਾ, ਫਿਰ ਆਰਡਰ ਲਾਣਾ ਸੀ ਆਪਣੇ ਤਾਂ ਕਰਕੇ ਹੁਣੇ ਸਵੇਰੇ ਬਣਾਈਆਂ ਨੇਗੀਆਂ।
ਹੂੰ। ਅੱਛਾ।
ਹਾਂਜੀ, ਤੇ ਨੰਬਰ ਆਪਾਂ ਬੋਲ ਦਿੰਦੇ।
ਤੁਸੀਂ ਬੋਲੋ ਜੀ, ਮੈਂ ਤਾਂ ਤੁਹਾਡਾ ਨੰਬਰ ਖਰਾਬ ਹੋ ਗਿਆ ਸੀ।
ਹਾਂਜੀ, 81980 ਜੀ, 81909, 81980, 81909।
ਹੁਣ ਤੁਸੀਂ ਨੇ ਜੀ ਜੇ ਕੋਈ ਖੋਆ ਜਾਂ ਅਲਸੀ ਦੀ ਪਿੰਨੀ, ਗਾਜਰ ਪਾਕ ਵਗੈਰਾ ਕੁਝ ਵੀ ਆਰਡਰ ਕਰਨਾ ਤਾਂ ਇਹ ਨੰਬਰ ਤੇ ਕਰਿਓ। ਕੋਸ਼ਿਸ਼ ਕਰੂੰਗੀ ਮੈਂ ਨੰਬਰ ਸਹੀ ਲਾਵਾਂ ਹੁਣ ਤੁਹਾਡਾ, ਪਹਿਲਾਂ ਮੇਰੇ ਤੋਂ ਗਲਤ ਲੱਗ ਗਿਆ।
ਹਾਂਜੀ ਹਾਂ, ਲੋ ਪਿੰਨੀਆਂ ਬਹੁਤ ਵਧੀਆ, ਆਪਣੇ ਪਿੰਨੀਆਂ ਤਿਆਰ ਹੋ ਗਈਆਂ ਤੇ ਨੰਬਰ ਤੁਸੀਂ ਦੇ ਸੁਣ ਲਿਆ ਹੋਊਗਾ ਤੇ ਬਾਕੀ ਦੀਦੀ ਨੰਬਰ ਲਾ ਵੀ ਦੇਣਗੇ
ਨੰਬਰ ਨਾ ਗਲਤ ਹੋ ਜਾਏਗਾ।
ਹੁਣ ਮੈਂ ਧਿਆਨ ਨਾਲ ਲਾਉਂਗੀ ਨੰਬਰ।
ਜੀ। ਠੀਕ ਹੈ।
ਪਹਿਲਾਂ ਮੈਂ ਰਣਦੀਪ ਦਾ ਨੰਬਰ, ਇਹ ਸੱਤ ਨੰਬਰ ਗਲਤ ਪੈ ਗਿਆ। ਹੋ ਜਾਂਦਾ ਹੈ ਨਾ ਕਈ ਵਾਰ ਅੱਖਰ ਉੱਖਰ ਇੱਕ ਨਾ ਅੱਧਾ ਇੱਧਰ ਉੱਧਰ ਹੋ ਜਾਂਦਾ, ਫੋਨ ਤੇ ਵੀ ਪਤਾ ਨਹੀਂ ਲੱਗਦਾ ਕੁਝ ਹੋਰ ਕਰਦੇ।
ਹਾਂਜੀ ਹਾਂ, ਕਈ ਵਾਰੀ ਚਲੋ।
ਲਓ ਜੀ, ਹੁਣ ਇੱਧਰ ਆਪਾਂ ਦੂਜਾ ਹਲਵਾਈ ਦਿਖਾਈ ਆਪਣਾ ਸੁਖਪਾਲ ਸਿੰਘ।
ਹੂੰ।
ਇਹ ਰਣਦੀਪ ਕੌਰ ਨੇ ਤਾਂ ਬਣਾਤਾ ਕੰਮ। ਕਾਲੀ ਰਣਦੀਪ ਤੁਹਾਡੇ ਤੋਂ ਨੰਬਰ ਲੈ ਗਈ, ਪਹਿਲਾਂ ਬਣਾਤੀਆਂ ਪਿੰਨੀਆਂ।
ਆਹ
ਉਧਰਲੇ ਹਲਵਾਈ ਨੇ, ਇੱਧਰਲੇ ਹਲਵਾਈ ਲੇਟ ਨੇ, ਅੱਜ ਲੇਟ ਧਰੇ ਨੇ ਹੈ।
ਹੋਰ ਐ ਸਵੇਰੇ ਉਹ ਸਮਾਨ ਪੈਕ ਕਰਨ ਲੱਗ ਗਏ।
ਤੁਸੀਂ ਇੱਧਰ ਨਿਕਲ ਰਿਹਾ ਜੀ ਖੋਆ, ਆਪਾਂ ਤੁਹਾਨੂੰ ਦਿਖਾਤਾ। ਘਰ ਦੀਆਂ ਮੱਝਾਂ ਨੇ, ਕੋਈ ਇਹ ਟੀਕਾ ਨਹੀਂ ਲਾਉਂਦੇ, ਸੱਜਰ ਸੂਈਆਂ ਮੱਝਾਂ ਨੇ। ਤੁਸੀਂ ਜਿਵੇਂ ਵੀ ਕੋਈ ਗਾਜਰ ਪਾਕ, ਖੋਆ ਵਗੈਰਾ, ਅਲਸੀ ਦੀਆਂ ਪਿੰਨੀਆਂ ਚਾਹੀਦੀਆਂ ਨੇ, ਤੁਸੀਂ ਆ ਸਾਡੇ ਸੁਖਪਾਲ ਸਿੰਘ ਨਾਲ ਗੱਲ ਕਰ ਸਕਦੇ ਹੋ।
ਲਿਆ।
ਤੁਸੀਂ ਕੋਈ ਵੀ ਫੋਨ ਕਰਦਾ ਪਹਿਲਾਂ ਇਹ ਪੁੱਛ ਲਿਆ ਕਰੋ ਵੀ ਜੀ ਤੁਸੀਂ ਸੁਖਪਾਲ ਸਿੰਘ ਬੋਲਦੇ ਹੋ, ਬਸ ਫੇਰ ਇਹ ਸਾਡਾ ਬੰਦਾ ਹਲਵਾਈ ਆ ਖੋਏ ਵਾਲਾ।
ਹੋਰ ਐ ਵੀ ਚੱਲ ਪਹਿਲਾਂ ਨਾਮ ਪੁੱਛ ਲੈ, ਫਿਰ ਆਪਾਂ ਨੂੰ ਕਲੀਅਰ ਹੋ ਜਾਂਦੀ ਹੈ।
ਫਿਰ ਪਤਾ ਲੱਗ ਜਾਂਦਾ, ਲਓ ਵੀ ਹੁਣ ਤੇਰੀ ਡਿਊਟੀ ਉਰੇ ਆ, ਹਜੇ ਰੋਟੀ ਬਣਾਉਣੀ ਹੈ ਵਿਚਾਰੀ ਨੇ, ਇਹਨੇ ਰੋਟੀ ਨਹੀਂ ਬਣਾਈ।
ਬਣਾਉਣੀ ਹੈ। ਮੈਂ ਆਪਣਾ ਕੰਮ ਕਰ ਲਿਆ, ਅਲਸੀ ਦੇ ਪਿੰਨੀਆਂ ਬਣ ਗਈਆਂ, ਹੁਣ ਆਪਾਂ ਰੋਟੀ ਲਾਉਣੀ।
ਹੁਣ ਰੋਟੀ ਖਾ ਲੈ। ਹੁਣ ਪਾਲ ਤਾਂ ਬੈਠੂ 2-2:30 ਵਜੇ ਤੱਕ ਉਰੇ ਨਾ, ਇਹਦੇ ਲੱਗ ਗਿਆ ਟਾਈਮ।
ਪਹਿਲਾਂ ਸਵੇਰੇ ਸਾਰੀ ਪੈਕਿੰਗ ਕਰੀ ਆ ਜਿਹੜੇ ਉਹਨਾਂ ਦੇ ਲਾਉਣੀ ਸੀਗੀ ਪਰਸੋਂ।
ਚੱਲ ਵਧੀਆ ਹੈ, ਕੰਮ ਤਾਂ ਉਹਦਾ ਵਧੀਆ ਹੀ ਹੈ। ਹਾਂ।
ਮੈਨੂੰ ਤਾਂ ਛੁੱਟੀਆਂ ਦਾ ਪਤਾ ਹੀ ਨਹੀਂ ਲੱਗਿਆ।
ਅਸੀਂ ਤਾਂ ਗਾਜਰ ਪਾਕ ਤੁਹਾਡਾ ਅੱਧਾ ਖਾ ਗਏ, ਨਹੀਂ ਪਤਾ ਕੱਲ ਨੂੰ ਹੋਰ ਮੰਗ ਲਈਏ।
ਹੋਰ ਮੰਗ ਲਿਓ, ਕੋਈ ਨਹੀਂ, ਫੇਰ ਕੱਢ ਕੇ ਦੇ ਦਾਂਗੇ।
ਚਲੋ ਜੀ, ਹੁਣ ਆਪਾਂ ਅਗਲਾ ਬਲੌਗ the and ਕਰਦੇ ਹਾਂ। ਘਰੇ ਵਾਲਾ ਗਾਜਰ ਪਾਕ ਦਿਖਾ ਕੇ ਅਸੀਂ ਤੁਹਾਨੂੰ, ਮੈਂ ਜੇ ਬਣਾਈ ਨਹੀਂ ਤੁਹਾਡੇ ਗਾਜਰ ਪਾਕ ਦੀ ਵੀਡੀਓ, ਖਾ ਅੱਧਾ ਗਏ।
ਵਿੱਚ ਕਰ ਦਿਓ, ਐਡ ਕਰ ਦਿਓ।
ਸਵੇਰੇ ਫੜਾ ਕੇ ਗਈ ਤੀ ਰਣਦੀਪ, ਟੇਸਟੀ ਹੈ, ਵਧੀਆ, ਸਾਰਾ ਤਾਈਂ ਤਾਈਂ ਖਾ ਗਏ ਇੱਕ ਦਿਨ ਚ, ਇੱਕ ਰਾਤ ਟੱਪੀ ਹੈ। ਸਾਡੇ ਦੁੱਧ ਹੈ ਨਹੀਂ ਤੀ, ਮੈਂ ਇਹ ਬਸ ਥੋੜਾ ਗਾਜਰ ਪਾਕ ਖਾਂਦਾ, ਵੱਧ ਖਾਂਦੀ ਹੈ। ਹੁਣ ਪਿੰਦਰ ਤੋਂ ਖਾਂਦਾ ਖੋਆ, ਹੁਣ ਇੱਕ ਇਹਨਾਂ ਤੋਂ ਪਿੰਦਰ ਵਾਸਤੇ ਖੋਆ ਬਣਵਾਵਾਂਗੇ ਕੱਲ ਨੂੰ, ਦੇਖਦੇ ਹਾਂ। ਅੱਜ ਤਾਂ ਪਿੰਦਰ ਬਹੁਤ ਬੁਖਾਰ ਨਾਲ ਔਖਾ ਹੋਇਆ ਪਿਆ। ਤਿੰਨ ਵਾਰ ਦਵਾਈ ਦੇਤੀ ਮੈਂ 2-2 ਘੰਟਿਆਂ ਨਾਲ ਬਾਅਦ। ਉਹ ਪਿਆ ਮੰਜੇ ਤੇ ਕੰਬਲ ਸਿੱਟੀ, ਬੁਖਾਰ 'ਚ ਕੁਛ ਨਹੀਂ ਪਤਾ ਲੱਗ ਰਿਹਾ ਉਹਨੂੰ, ਬੁਖਾਰ ਨਹੀਂ ਉਤਰਿਆ ਇਹਦਾ। ਹੁਣ ਦੇਖਦੇ ਹਾਂ, ਫੋਨ ਕਰੇ ਦੇ ਆ ਕੇ ਦੇਖੋ, ਸੰਗਰੂਰ ਲੈ ਕੇ ਜਾਊਗਾ। ਆ ਦੇਖੋ ਸਾਡਾ ਕਟੂਆ ਧੁੱਪੇ ਬੈਠਾ ਹੈ। ਹੁਣ ਬਹਿ ਜਾਓ ਤੁਸੀਂ, ਇੰਨੀ ਕੁ ਧੁੱਪ ਲੱਗੀ ਹੈ ਇਹਨਾਂ ਨੂੰ, ਮਾਂ ਪੁੱਤਾਂ ਨੂੰ ਧੁੱਪ ਲੱਗ ਜਾਣ ਦੋ। ਫੇਰ ਜਦੋਂ ਉੱਠ ਖੜੇ ਉਹਦੀ ਉਹ ਕਰਾਂਗੇ। ਸੁੰਬਰਨ ਵਾਲਾ ਪਿਆ ਇੱਥੋਂ ਜੀ। ਹਾਂ, ਬਹਿ ਜਾ, ਬਹਿ ਜਾ, ਹੁਣੀ ਤਾਂ ਬੈਠੀ ਆ ਹਜੇ, ਧੁੱਪ ਹੈ, 2 ਮਿੰਟ ਤੁਸੀਂ ਬਹਿ ਜਾਓ। ਅੱਜ ਇਹਨੂੰ ਵਿਚਾਰੇ ਨੂੰ ਕੱਚਾ ਥਾਂ ਮਸਾਂ ਮਿਲਿਆ, ਅੱਗੇ ਉਧਰ ਪੱਕੇ 'ਚ ਹੁੰਦੀ ਸੀ। ਸੈਫੀ, ਕਿੱਧਰ ਜੀ, ਕੈਸੇ ਹੋ? ਚਲੋ ਜੀ, ਹੁਣ ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ। ਮਿਲਦੇ ਹਾਂ ਕੱਲ੍ਹ ਨੂੰ ਹੋਰ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।